S B I ਦੇ ਕਰੋੜਾਂ ਗ੍ਰਾਹਕਾਂ ਨੂੰ ਲੱਗਾ ਵੱਡਾ ਝਟਕਾ, ਕਾਰ ਤੋਂ ਲੈ ਕੇ ਹੋਮ ਲੋਨ ਤੱਕ ਦੀ ਵਧੇਗੀ E M I, ਦੁਨੀਆ ਭਰ 'ਚ ਵਿਆਜ ਦਰਾਂ ਦੇ ਵਿੱਚ ਗਿਰਾਵਟ, ਬੈਂਕ ਦੇ ਚੇਅਰਮੈਨ ਸੀ ਐਸ ਸ਼ੈਟੀ ਨੇ ਦਿੱਤੀ ਜਾਣਕਾਰੀ। ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ। ਤੁਹਾਡੇ ਆਪਣੇ ਚੈਨਲ ਐਸ ਆਰ ਅਲਰਟ ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਤੁਹਾਡੇ ਲਈ ਲੈ ਕੇ ਹਾਜ਼ਰ ਹਾਂ ਖਾਸਮ ਖਾਸ ਅਪਡੇਟ। ਦੇਸ਼ ਦੇ ਸਭ ਤੋਂ ਵੱਡੇ ਸਰਕਾਰੀ bank state bank of India ਨੇ ਆਪਣੇ ਕਰੋੜਾਂ ਗ੍ਰਾਹਕਾਂ ਨੂੰ ਝਟਕਾ ਦਿੱਤਾ ਹੈ। ਦੇਸ਼ ਦੇ ਪ੍ਰਮੁੱਖ ਜਨਤਕ ਖੇਤਰ ਦੇ ਬੈਂਕ ਐਸਬੀਆਈ ਨੇ ਫੰਡ ਆਧਾਰਿਤ ਉਧਾਰ ਦਰ ਵਿੱਚ ਜ਼ੀਰੋ ਪੁਆਇੰਟ ਜ਼ੀਰੋ ਪੰਜ ਪ੍ਰਤੀਸ਼ਤ ਦੇ ਵਾਧੇ ਦੀ ਘੋਸ਼ਣਾ ਕੀਤੀ ਹੈ। ਇਹ ਕਦਮ ਦੁਨੀਆ ਭਰ 'ਚ ਵਿਆਜ ਦਰਾਂ 'ਚ ਗਿਰਾਵਟ ਆਉਣ ਦੇ ਬਾਵਜੂਦ ਚੁੱਕਿਆ ਗਿਆ। ਰਿਜ਼ਰਵ ਬੈਂਕ ਵੱਲੋਂ ਦੋ ਹਜ਼ਾਰ ਪੱਚੀ ਵਿੱਚ ਮੁੱਖ ਰੈਪੋ ਦਰ ਵਿੱਚ ਕਟੌਤੀ ਸ਼ੁਰੂ ਕਰਨ ਦੀ ਵੀ ਉਮੀਦ ਹੈ। ਐਮਸੀਐਲਆਰ ਕਰਜ਼ਦਾਤਾਵਾਂ ਲਈ ਫੰਡਾਂ ਦੀ ਲਾਗਤ ਹੈ। ਬੈਂਕ ਐਮਸੀਐਲਆਰ ਵਿੱਚ ਇੱਕ ਸਪਰੈੱਡ ਜੋੜਦੇ ਹਨ ਅਤੇ ਆਪਣੇ ਉਹਨਾਂ ਦੇ ਕਰਜ਼ੇ ਦੀਆਂ ਦਰਾਂ ਦੀ ਕੀਮਤ ਤੈਅ ਕਰਦੇ ਹਨ। ਇਸ ਤਰ੍ਹਾਂ ਐਮਸੀਐਲਆਰ 'ਚ ਵਾਧੇ ਕਾਰਨ ਕਰਜ਼ਿਆਂ ਤੇ ਵਿਆਜ ਦਰਾਂ 'ਚ ਵਾਧਾ ਹੋਣ ਦੀ ਸੰਭਾਵਨਾ ਹੈ। ਇੱਕ ਬਿਸੇਕ ਬਿੰਦੂ ਬੀਪੀ ਪ੍ਰਤੀਸ਼ਤ ਅੰਕ ਦਾ ਸੌਵਾਂ ਹਿੱਸਾ ਹੁੰਦਾ ਹੈ। ਬੈਂਕ ਦੀ ਵੈਬਸਾਈਟ ਮੁਤਾਬਿਕ ਸ਼ੁੱਕਰਵਾਰ ਤੋਂ ਇੱਕ ਸਾਲ ਦਾ ਐਮਸੀਐਲਆਰ ਜ਼ੀਰੋ ਪੁਆਇੰਟ ਜ਼ੀਰੋ ਪੰਜ ਫੀਸਦੀ ਵਧਾ ਕੇ ਨੌ ਫੀਸਦੀ ਕਰ ਦਿੱਤਾ ਗਿਆ। ਇੱਕ ਸਾਲ ਦੀ ਐਮਸੀਐਲਆਰ ਦਰ ਨਿੱਜੀ ਵਾਹਨ ਅਤੇ ਰਿਹਾਇਸ਼ ਵਰਗੇ ਕਰਜ਼ਿਆਂ ਦੀ ਦਰ ਤੈਅ ਹੁੰਦੀ ਹੈ। ਬੈਂਕ ਨੇ ਹਾਲ ਹੀ ਵਿੱਚ ਦੋ ਵਾਰ ਐਮਸੀਐਲਆਰ ਵਿੱਚ ਵਾਧਾ ਕੀਤਾ ਹੈ। ਪੀਟੀਆਈ ਦੇ ਅਨੁਸਾਰ ਬੈਂਕ ਦੇ ਚੇਅਰਮੈਨ ਸੀ ਐਸ ਸ਼ੈਟੀ ਨੇ ਕਿਹਾ ਕਿ ਬੈਂਕ ਦੇ ਕਰਜ਼ੇ ਦੇ ਹਿੱਸੇ ਦਾ ਬਿਆਲੀ ਪ੍ਰਤੀਸ਼ਤ ਐਮਸੀਐਲਆਰ ਨਾਲ ਜੁੜਿਆ ਹੋਇਆ ਹੈ, ਜਦੋਂ ਕਿ ਬਾਕੀ ਬਾਹਰੀ ਮਾਪਦੰਡਾਂ ਤੇ ਆਧਾਰਿਤ ਹੈ। ਉਸਨੇ ਇਹ ਵੀ ਸਪਸ਼ਟ ਕੀਤਾ ਕਿ ਬੈਂਕਿੰਗ ਪ੍ਰਣਾਲੀ ਵਿੱਚ ਜਮ੍ਹਾਂ ਦਰਾਂ ਆਪਣੇ ਉੱਚ ਪੱਧਰ ਤੇ ਹਨ। ਉਹਨਾਂ ਕਿਹਾ ਕਿ ਬੈਂਕ ਵਿਆਜ ਦਰਾਂ ਦੀ ਵਰਤੋਂ ਗ੍ਰਾਹਕਾਂ ਲਈ ਖਿੱਚ ਦੇ ਕਾਰਕ ਵਜੋਂ ਨਹੀਂ ਕਰੇਗਾ। ਐਸਬੀਆਈ ਨੇ ਤਿੰਨ ਅਤੇ ਛੇ ਮਹੀਨਿਆਂ ਦੇ ਐਮਸੀਐਲਆਰ ਵਿੱਚ ਵੀ ਵਾਧਾ ਕੀਤਾ ਹੈ। ਇੱਕ ਦਿਨ, ਇੱਕ ਮਹੀਨਾ, ਦੋ ਸਾਲ ਅਤੇ ਤਿੰਨ ਸਾਲਾਂ ਦੀ ਮਿਆਦ ਲਈ ਐਮਸੀਐਲਆਰ ਬਰਕਰਾਰ ਰੱਖਿਆ ਗਿਆ ਹੈ। ਵਣਜ ਅਤੇ ਉਦਯੋਗ ਮੰਤਰੀ ਪਿਊਸ਼ ਗੋਇਲ ਨੇ ਕਿਹਾ ਸੀ ਕਿ ਭਾਰਤੀ ਰਿਜ਼ਰਵ ਬੈਂਕ ਨੂੰ ਯਕੀਨੀ ਤੌਰ ਤੇ ਵਿਆਜ ਦਰਾਂ ਵਿੱਚ ਕਟੌਤੀ ਕਰਨੀ ਚਾਹੀਦੀ ਹੈ। ਉਹਨਾਂ ਇਹ ਵੀ ਕਿਹਾ ਕਿ ਮੋਦੀ ਸਰਕਾਰ ਦੇ ਪਿਛਲੇ ਦਸ ਸਾਲਾਂ ਵਿੱਚ ਭਾਰਤ ਵਿੱਚ ਔਸਤ ਮਹਿੰਗਾਈ ਆਜ਼ਾਦੀ ਤੋਂ ਬਾਅਦ ਸਭ ਤੋਂ ਘੱਟ ਰਹੀ ਹੈ। ਅਕਤੂਬਰ ਦੋ ਹਜ਼ਾਰ ਚੌਵੀ ਦੇ ਤਾਜ਼ਾ ਪ੍ਰਚੂਨ ਮਹਿੰਗਾਈ ਅੰਕੜਿਆਂ ਤੇ ਗੋਇਲ ਨੇ ਕਿਹਾ, ਜਦੋਂ ਆਰਬੀਆਈ ਦੀ ਮੁਦਰਾ ਨੀਤੀ ਕਮੇਟੀ ਨੇ ਪਿਛਲੀ ਵਾਰ ਆਪਣੀਆਂ ਸਿਫਾਰਸ਼ਾਂ ਪੇਸ਼ ਪੇਸ਼ ਕੀਤੀਆਂ ਸਨ, ਉਸ ਨੇ ਵੀ ਇਸ ਮਹੀਨੇ ਮਹਿੰਗਾਈ ਵਿੱਚ ਉਛਾਲ ਦੀ ਉਛਾਲ ਦੀ ਭਵਿੱਖਬਾਣੀ ਕੀਤੀ ਸੀ। ਇਹ ਕੋਈ ਰਾਕੇਟ ਸਾਇੰਸ ਨਹੀਂ ਹੈ ਤੇ ਅਕਤੂਬਰ ਦੇ ਵਿੱਚ ਭਾਰਤ ਦੀ ਸੀਪੀਆਈ ਮਹਿੰਗਾਈ ਚੌਦਾਂ ਮਹੀਨਿਆਂ ਦੇ ਉੱਚੇ ਪੱਧਰ ਛੇ ਪੁਆਇੰਟ ਇੱਕ ਫੀਸਦੀ ਤੇ ਪਹੁੰਚ ਗਈ ਹੈ। ਅਗਸਤ ਤੋਂ ਬਾਅਦ ਇਹ ਪਹਿਲੀ ਵਾਰ ਹੈ ਜਦੋਂ ਮਹਿੰਗਾਈ ਭਾਰਤੀ ਰਿਜ਼ਰਵ ਬੈਂਕ ਦੀ ਛੇ ਫੀਸਦੀ ਦੀ ਸੀਮਾ ਨੂੰ ਵੀ ਪਾਰ ਕਰ ਗਈ ਹੈ। ਖੁਰਾਕੀ ਮਹਿੰਗਾਈ ਦਰ ਦਸ ਪੁਆਇੰਟ ਸਤਾਸੀ ਫੀਸਦੀ ਰਹੀ ਹੈ। ਉਹਨਾਂ ਕਿਹਾ ਕਿ ਅਕਤੂਬਰ ਦੋ ਹਜ਼ਾਰ ਚੌਵੀ ਤੱਕ ਮਹਿੰਗਾਈ ਹੋਣਾ ਕੋਈ ਹੈਰਾਨੀ ਵਾਲੀ ਗੱਲ ਨਹੀਂ ਹੈ। ਮਹਿੰਗਾਈ ਦੇ ਅੰਕੜੇ ਦਸੰਬਰ ਜਾਂ ਜਨਵਰੀ ਵਿੱਚ ਫਿਰ ਤੋਂ ਡਿੱਗਣ ਜਾ ਰਹੇ ਹਨ।
ਤਾਂ ਦੋਸਤੋ, S B I ਦੇ ਕਰੋੜਾਂ ਗ੍ਰਾਹਕਾਂ ਨੂੰ ਦਿੱਤੇ ਇਸ ਝਟਕੇ ਬਾਰੇ ਤੁਹਾਡੀ ਕੀ ਰਾਏ ਹੈ, ਸਾਨੂੰ ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ। ਵੀਡੀਓ ਨੂੰ ਲਾਈਕ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਣਾ। ਇਸੇ ਤਰ੍ਹਾਂ ਦੇ ਹੋਰ ਅਪਡੇਟਸ ਲਈ ਜੁੜੇ ਰਹੋ ਸਾਡੇ ਚੈਨਲ ਐਸ ਆਰ ਅਲਰਟ ਤੇ।